ਤੇ ਰਾਜਾ ਵਿਆਹਿਆ ਗਿਆ ਤੇ ਉਹਦੇ ਇੱਕ ਕੁੜੀ ਹੋਈ।
ਅੱਛਾ ਜੀ।
ਕੁੜੀ ਹੋਈ, ਰਾਜਾ ਸੀ ਬਹੁਤ ਜਾਣੀ ਗੁਣੀ ਗਿਆਨੀ, ਬਹੁਤ ਚੰਗਾ ਰਾਜਾ।
ਹੂੰ।
ਤੇ ਉਹ ਕਹਿੰਦਾ ਵੀ ਜੋਤਸ਼ੀ ਸੱਦ ਲਿਆ ਇਹਦਾ ਵੀ ਮੇਰੇ ਮੁੰਡਾ। ਉਹ ਜੋਤਸ਼ੀ ਕਹਿੰਦੇ ਵੀ ਤੇਰੇ ਮੁੰਡਾ ਨਹੀਂ ਹੁੰਦਾ।
ਅੱਛਾ ਜੀ।
ਤੇਰੇ ਕੁੜੀ ਕਰਮਾਂ 'ਚ ਹੋ ਗਈ ਤੇ ਨਾ ਤੇਰੇ ਸੰਜੋਗ ਕਰਮਾਂ 'ਚ ਆ।
ਹੂੰ। ਅੱਛਾ ਜੀ।
ਵੀ ਤੇਰੇ ਇਹ ਸੰਜੋਗ ਆ, ਇਹ ਸੰਜੋਗ ਵੀ ਕਰਮਾਂ 'ਚ ਹੀ ਹੁੰਦੇ ਆ।
ਹੂੰ।
ਜਿਹਦੇ ਸੰਜੋਗ ਨਹੀਂ, ਉਹ ਵਿਆਹਿਆ ਹੀ ਨਹੀਂ ਜਾਂਦਾ, ਭਾਵੇਂ ਪੰਜਾਹ ਕਿੱਲੇ ਪੈਲੀ ਦੇ ਆ।
ਹੂੰ।
ਤੇ ਉਹ ਆਂਹਦੇ ਨਾ ਸੰਜੋਗ ਕਰਮਾਂ 'ਚ ਆ ਤੇਰੇ ਤੇ ਨਾ ਤੇਰੇ ਔਲਾਦ ਕਰਮਾਂ 'ਚ, ਤੇਰੇ ਕੁੜੀ ਕੁੜੀ 'ਚ।
ਅੱਛਾ ਜੀ।
ਚਲੋ ਉਹਦੇ ਕੁੜੀ ਹੋਈ, ਕੁੜੀ ਹੋ ਕੇ ਤੇ ਵਾਹਵਾ ਕੁੜੀ ਜਿਉਂ ਹੋਈ ਤਾਂ ਅੱਠ ਦਸ ਸਾਲ ਦੀ ਤੇ ਉਹਦੇ ਘਰਾਂ ਵਾਲੀ ਸੁਰਗਵਾਸ ਹੋ ਗਈ। ਜਦੋਂ ਸੁਰਗਵਾਸ ਹੋ ਗਈ ਤੇ ਭਾਈ ਉਹਨੇ ਫਿਰ ਕੁੜੀ ਬਹੁਤ ਪ੍ਰੇਮ ਨਾਲ ਪਾਲੀ।
ਹੂੰ।
ਨਾਲ ਰੱਖਿਆ ਕਰੇ ਹਰ ਵਕਤ, ਕਚਹਿਰੀ 'ਚ ਵੀ ਨਾਲ ਲਿਜਾਇਆ ਕਰੇ, ਮੁੰਡਿਆਂ ਵਾਂਗੂ ਪਿਆਰ ਨਾਲ ਪਾਲੀ। ਤੇ ਕੁੜੀ ਫਿਰ ਪੂਰੀ ਹਰਮਨ ਹੋ ਗਈ, ਬੜੀ ਸੁਨੱਖੀ ਕੁੜੀ, ਜਵਾਨ, ਸਿਆਣੀ।
ਅੱਛਾ ਜੀ। ਹੂੰ।
ਫਿਰ ਉਹਨੇ ਪੜ੍ਹਨ ਲਾਤੀ, ਪੜ੍ਹਨ ਲਾਈ ਤੇ ਕੁੜੀ ਪੜ੍ਹਾਈ ਪੂਰੀ ਪੂਰੀ, ਜਾਣੀ ਹਰ ਕੰਮ 'ਚ ਉਹਨੂੰ ਤਾਂ ਹਰੇਕ ਕੰਮ ਦੇ ਵਿੱਚ ਉਹਨੂੰ ਹੁਨਰ ਆਇਆ।
ਅੱਛਾ ਜੀ।
ਫਿਰ ਉਹ ਕੀ ਕਰਿਆ ਕੁੜੀ ਕੁੜੀ ਉਹਦੇ ਕੁਦਰਤ ਮਹਾਰਾਜ ਦੀ ਐਸੀ ਹੋਈ।
ਅੱਛਾ ਜੀ।
ਰਾਜੇ ਦੀ ਅੱਖਾਂ ਦੀ ਜੋਤ ਚਲੀ ਗਈ।
ਹੂੰ।
ਨਾ ਤਾਂ ਰਾਜੇ ਨੂੰ ਕੁਛ ਦਿਸੇ।
ਅੱਛਾ।
ਜਮਾਂ ਹੀ। ਕਚਹਿਰੀ 'ਚ ਫੜ ਫੜ ਕੇ ਲੈ ਜਾ ਕਰਨ ਵਿਚਾਰਾ, ਉਹ ਜਾਣੀ ਬੋਲ ਬਾਲ ਤੋਂ ਪਤਾ ਲੱਗਿਆ ਕਰੇ, ਹੋਰ ਕੋਈ ਪਤਾ ਨਾ ਲੱਗਿਆ ਕਰੇ। ਉਹਦਾ ਜਿਹੜਾ ਵਜ਼ੀਰ ਸੀ, ਵਜ਼ੀਰ ਵੀ ਬਹੁਤ ਸਿਆਣਾ ਸੀ।
ਹੂੰ।
ਵਜ਼ੀਰ ਨੇ ਜਾਣੀ ਬਹੁਤ ਜ਼ੋਰ ਲਾਇਆ, ਬਹੁਤ ਦੂਰੋਂ ਦੂਰੋਂ ਲਿਆਂਦੇ ਵੈਦ ਹਕੀਮ।
ਅੱਛਾ ਜੀ।
ਵੀ ਦਿਸਣ ਲੱਗ ਜੇ।
ਹੂੰ।
ਤੇ ਦਿਸਣ ਨਾ ਲੱਗਿਆ।
ਹੂੰ।
ਅਖੀਰ ਕੁੜੀ ਪੂਰੀ ਜਦੋਂ ਨੌਜਵਾਨ ਹੋ ਗਈ, ਕੁੜੀ ਨੇ ਕੀ ਕਰਨਾ, ਬੱਘੀ ਜੋੜਨੀ ਨਿੱਤ।
ਅੱਛਾ ਜੀ।
ਬੱਘੀ, ਜਵਾਨੀ ਭਰ ਗਈ ਕੁੜੀ ਤੇ ਬੱਘੀ ਜੋੜ ਕੇ ਆਪਦੇ ਬਾਗ 'ਚ ਸੈਰ ਕਰਨ ਜਾਇਆ ਕਰੇ।
ਹੂੰ।
ਉਧਰ ਵਜ਼ੀਰ ਦਾ ਮੁੰਡਾ ਪੂਰਾ ਜਵਾਨ ਹੋਇਆ ਵਿਆ, ਉਹ ਵੀ ਆਪਦਾ ਜੋੜਿਆ ਕਰੇ, ਤਾਂਗਾ ਜੋੜਿਆ ਕਰੇ, ਤਾਂਗਾ ਸੀ ਉਹਦੇ ਕੋਲ, ਤਾਂਗਾ 'ਤੇ ਸੈਰ ਕਰਨ ਉਹ ਜਾਇਆ ਕਰੇ।
ਹੂੰ। ਅੱਛਾ ਜੀ।
ਉਹ ਕੁੜੀ ਨੂੰ ਨਹੀਂ ਸੀ ਪਤਾ ਵੀ ਇਹ ਵਜ਼ੀਰ ਦਾ ਮੁੰਡਾ, ਤੇ ਮੁੰਡੇ ਨੂੰ ਪਤਾ ਸੀ ਵੀ ਰਾਜੇ ਦੀ ਕੁੜੀ ਆ।
ਹੂੰ।
ਉਹ ਹੈਂਦੇ ਹੁੰਦੇ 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 ਇੱਕ ਦੂਜੇ ਨੂੰ ਝਾਕਦੇ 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 ਅਖੀਰੀ ਅੱਖਾਂ ਹੀ ਅੱਖਾਂ ਮਿਲਦੀਆਂ ਤੇ ਉਹਨਾਂ ਦਾ ਜਾਣੀ ਗੱਲਬਾਤ ਹੋ ਗਈ।
ਹੂੰ।
ਕਿਉਂ ਗੱਲਬਾਤ ਹੋ ਗਈ ਤੇ ਉੱਧਰੋਂ ਰਾਜੇ ਨੇ ਵਜ਼ੀਰ ਦੇ ਨਾਲ ਰਾਇ ਕਰਕੇ ਤੇ ਡੌਂਡੀ ਪਟਾ ਤੀ ਸ਼ਹਿਰ ਦੇ ਵਿੱਚ।
ਹੂੰ।
ਵੀ ਜਿਹੜਾ ਮੇਰੀ ਜੋਤ ਲਿਆ ਦੂ, ਦਿਸਣ ਲਾ ਦੂ, ਉਹਨੂੰ ਧੀ ਦਾ ਡੋਲਾ ਦਿਊਂ।
ਹੂੰ। ਅੱਛਾ ਜੀ।
ਉਹ ਧੀ ਦਾ ਡੋਲਾ ਦਿੱਤਾ, ਰਾਜ ਦਾ ਵੀ ਮਾਲਕ ਬਣ ਜਾਣਾ ਉਹਨੇ।
ਹੂੰ।
ਜਦੋਂ ਉਹਨੇ ਡੌਂਡੀ ਪਟਾਈ ਤੇ ਇਹ ਫਿਰ ਬਾਹਰ ਇਕੱਠੇ ਹੋਏ ਜਿਉਂ ਆਥਣੇ ਸੈਰ ਕਰਨ, ਕੁੜੀ ਵੀ ਜਾਂਦੀ ਸੀ ਤੇ ਵਜ਼ੀਰ ਦਾ ਮੁੰਡਾ ਵੀ ਜਾਂਦਾ ਸੀ। ਉਹ ਫਿਰ ਉਹ ਵਜ਼ੀਰ ਦਾ ਮੁੰਡਾ ਕਹਿੰਦਾ ਵੀ ਲੈ ਮੈਂ ਹੁਣ ਜਾਨਾ, ਚੜ੍ਹਦਾ ਜੰਗਲਾਂ ਪਹਾੜਾਂ ਨੂੰ, ਕੋਈ ਸਾਧੂ ਸੰਤ ਕੋਈ ਨਾ ਕੋਈ ਮਿਲ ਗਿਆ, ਮੈਂ ਕੋਸ਼ਟ ਕਰੂੰਗਾ ਦਵਾਈ ਬੂਟੀ ਜੋਤ ਲਿਆਉਣ ਦੀ।
ਅੱਛਾ ਜੀ।
ਵੀ ਜੇ ਮੈਂ ਜੋਤ ਲਿਆਇਆ ਨਾ, ਵੀ ਤੂੰ ਹੁਣ ਜ਼ਬਾਨ ਤੇ ਰਹੀਂ, ਇਹ ਬਦਲ ਨਾ ਜਾਈਂ, ਵੀ ਵਿਆਹ ਤੂੰ ਮੇਰੇ ਨਾਲ ਕਰਾਈਂ। ਉਹ ਆਂਹਦੀ ਵੀ ਮੈਂ ਬਦਲਦੀ ਨਹੀਂ।
ਅੱਛਾ ਜੀ।
ਵਿਆਹ ਤੇਰੇ ਨਾਲ ਹੀ ਕਰਾਊਂ। ਚੱਲ ਉਹ ਮੁੰਡੇ ਨੇ ਵੀ ਤਿਆਰ ਹੋ ਕੇ ਘਰੋਂ ਤੇ ਤੁਰ ਗਿਆ। ਤੁਰ ਗਿਆ, ਚਲੋ ਚਾਲ ਜੰਗਲਾਂ ਦੇ ਵਿੱਚ, ਬੜੇ ਜੰਗਲ ਪਾਰ ਕੀਤੇ, ਭਿਆਨਕ ਜੰਗਲ ਉਹਨੇ। ਤੇ ਗਾਹਾਂ ਕੋਈ ਉਹਦਾ ਜਾਣ ਪਛਾਣ ਵਾਲਾ ਚਿਰ ਦਾ ਦੋਸਤ ਵਿਛੜਿਆ ਹੋਇਆ ਉਹਨੂੰ ਮਿਲ ਗਿਆ। ਉਹ ਦੇਖ ਕੇ ਆ ਕੇ ਭੱਜ ਕੇ ਜੱਫੀ ਪਾ ਕੇ ਮਿਲਿਆ। ਆਂਹਦਾ ਫੌਜਾਂ ਨੇ ਕਿੱਧਰ ਨੂੰ ਕਰੀ ਚੜ੍ਹਾਈ? ਉਹ ਆਂਹਦਾ ਚੜ੍ਹਾਈ ਕਾਹਦੀ ਕਰਨੀ ਆ, ਵੀ ਐਂ ਕਰਕੇ ਸਾਡੇ ਰਾਜਾ ਸੀ, ਉਹਦੀ ਨਿਗਾਹ ਚਲੀ ਗਈ, ਉਹਦੇ ਜੋਤ ਦਾ ਮਾਰਾ ਭੱਜਿਆ ਫਿਰਦਾ, ਕੋਈ ਸਾਧੂ ਸੰਤ ਮਿਲ ਜੇ, ਕੋਈ ਦਵਾਈ ਜਾਂ ਜੋਤ ਕਿਤੋਂ। ਉਹ ਆਂਹਦਾ ਚੱਲ ਫਿਰ ਮੈਂ ਵੀ ਤੇਰੇ ਨਾਲ ਹੀ ਚੱਲਦਾ। ਉਹ ਦੋਨੇ ਜਾਣੇ ਜਦੋਂ ਤੁਰੇ ਜਾਂਦੇ ਆ ਤੇ ਗਾਹਾਂ ਇੱਕ ਪਾਸੇ ਆਪਣੀ ਨਾਗਣੀ ਆ, ਇੱਕ ਪਾਸੇ ਨਾਗ ਆ। ਉਹ ਆਪਸ ਵਿੱਚ ਲੜਦੇ ਆ। ਨਾਗ ਉਹਨੂੰ ਦੱਬੀ ਆਉਂਦਾ ਨਾਗਣੀ ਨੂੰ। ਉਹਨਾਂ ਨੇ ਦੇਖ ਕੇ ਵੀ ਇਹ ਵਿਚਾਰੀ ਨੂੰ ਮਾਰਦਾ ਤੇ ਉਹਨਾਂ ਨੇ ਉਹ ਨਾਗ ਮਾਰਤਾ।
ਅੱਛਾ ਜੀ।
ਉਹ ਨਾਗ ਮਾਰਤਾ ਤੇ ਸਪਨੀ ਬੋਲੀ, ਸਤਯੁਗੀ ਵੇਲਾ ਸੀ, ਸਪਨੀ ਬੋਲੀ। ਉਹ ਆਂਹਦੀ ਨਾਗਣੀ ਕਹਿੰਦੀ ਵੀ ਹੇ ਰੱਬ ਦੇ ਬੰਦੇ, ਤੁਸੀਂ ਕੀਤਾ ਮੇਰਾ ਬਹੁਤ ਪੱਖ, ਤੁਸੀਂ ਮੇਰੀ ਬਚਾਤੀ ਜ਼ਿੰਦਗੀ। ਜੇ ਤੁਸੀਂ ਇਹਨੂੰ ਮਾਰਦੇ ਨੇ ਮੈਨੂੰ ਮਾਰ ਦੇਣਾ ਸੀ। ਵੀ ਹੁਣ ਤੁਸੀਂ ਮੇਰੇ ਲਾਇਕ ਕੋਈ ਸੇਵਾ ਦੱਸੋ। ਉਹ ਆਂਹਦੇ ਵੀ ਸੇਵਾ ਸਾਨੂੰ ਤਾਂ ਇੱਕ ਚਾਹੀਦੀ ਆ, ਜੇ ਕਰ ਸਕਦੀ ਆ ਤਾਂ ਕੋਈ ਦਾਸੀ ਪਾ ਦੇ ਸਾਨੂੰ। ਉਹ ਆਂਹਦੀ ਵੀ ਉਹ ਕਾਹਦੀ? ਉਹ ਆਂਹਦੇ ਵੀ ਸਾਡੇ ਰਾਜੇ ਦੀ ਗਈ ਵੀ ਆ ਜੋਤ ਅੱਖਾਂ ਦੀ, ਅਸੀਂ ਉਹਦੀ ਜੋਤ ਲਿਆਉਣੀ ਆ, ਕੋਈ ਸਾਧੂ ਸੰਤ, ਕੋਈ ਦਵਾਈ ਬੂਟੀ, ਕੋਈ ਤਾਂ ਕੋਈ ਸਾਨੂੰ ਜੇ ਤੈਨੂੰ ਹੈ ਪਤਾ ਦੱਸ। ਉਹ ਆਂਹਦੀ ਫਿਰ ਇਉਂ ਕਰੋ, ਉਹਨੇ ਆਪਦੀ ਪੂਛ ਦੇ ਵਿੱਚੋਂ ਇੱਕ ਮੁੰਦਰੀ ਕੱਢ ਕੇ ਦਿੱਤੀ।
ਅੱਛਾ ਜੀ।
ਇੱਕ ਦਿੱਤੀ ਗੇਂਦ। ਉਹ ਆਂਹਦੀ ਮੈਂ ਆਹ ਗੇਂਦ ਰੇੜ੍ਹ ਦੇਣੀ ਆ ਜਾਂ ਤੁਸੀਂ ਰੇੜ੍ਹ ਦਿਓ, ਤੁਸੀਂ ਇਹਦੇ ਮਗਰ ਲੱਗ ਜਿਓ।
ਅੱਛਾ ਜੀ।
ਜਿੱਧਰ ਨੂੰ ਗੇਂਦ ਜਾਊ, ਉੱਧਰ ਮਗਰੇ ਤੁਰਿਆ ਜਾਵੇ। ਇੱਕ ਦਿਨ ਤੁਰੀ ਜਾਵੇ, ਦੋ ਦਿਨ ਤੁਰੀ ਜਾਵੇ, ਤਿੰਨ ਦਿਨ ਤੁਰੀ ਜਾਵੇ, ਇਹਦੇ ਮਗਰ ਹੀ ਜਾਣਾ ਤੁਸੀਂ। ਇਹ ਜਾਊਗੀ, ਫਿਰ ਸਰੋਵਰ ਆਊਗਾ।
ਇਹ ਸਰੋਵਰ 'ਚ ਜਾ ਕੇ ਇਹਨੇ ਗੇਂਦ ਨੇ ਵੜ ਜਾਣਾ। ਜਿਉਂ ਸਰੋਵਰ 'ਚ ਜਾ ਕੇ ਗੇਂਦ ਵੜੀ, ਗੇਂਦ ਤਾਂ ਉੱਥੇ ਤਰਦੀ ਰਹੂਗੀ। ਤੇ ਜਿਹੜੀ ਤੁਹਾਡੇ ਕੋਲੇ ਆ ਤੁਹਾਨੂੰ ਮੁੰਦਰੀ ਦਿੱਤੀ ਆ ਨਾ, ਇਹਨੂੰ ਪਾਣੀ 'ਚ ਪਾ ਦਿਓ। ਜਿਉਂ ਐਂ ਡਬੋਈ ਤੁਸੀਂ ਛੋਹੀ ਪਾਣੀ ਨਾਲ, ਪਾਣੀ ਨਹੀਂ ਸੌਂ ਦਿਸਣਾ, ਤੁਸੀਂ ਥੱਲੇ ਜਾ ਵੜੋਗੇ, ਮੂਹਰੇ ਤਖਤ ਆ ਜਾਣਗੇ, ਖਿੜਕ ਆ ਜਾਣਗੇ, ਅੰਦਰ ਜਾ ਵੜਿਓ। ਗਾਹਾਂ ਇੱਕ ਜੋਤਾਂ ਦੀ ਰਾਣੀ ਬੈਠੀ ਆ, ਉਹ ਤੁਹਾਨੂੰ ਮਿਲੂ, ਤੁਹਾਡਾ ਫਿਰ ਸਾਰਾ ਕਾਰੋਬਾਰ ਸਾਰਾ ਹੀ ਹੋ ਜੂ ਆਪੇ। ਇਹ ਤੁਹਾਨੂੰ ਮੈਂ ਰਾਹ ਪਾਉਂਦੀ ਹਾਂ। ਉਹਨੇ ਵੀ ਠੀਕ ਆ। ਉਹਨਾਂ ਨੇ ਮੁੰਦਰੀ ਫੜ ਲਈ, ਉਹਨੇ ਗੇਂਦ ਰੋੜਤੀ।
ਅੱਛਾ ਜੀ।
ਗੇਂਦ ਦੇ ਮਗਰੇ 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 ਦੋ ਦਿਨ ਤੁਰੇ ਗਏ। ਦੋ ਦਿਨਾਂ ਬਾਅਦ ਮੂਹਰੇ ਫਿਰ ਸਰੋਵਰ ਆਇਆ ਤੇ ਜੰਗਲਾਂ ਦੇ ਵਿੱਚ ਖੁਦ ਉਹਦੇ 'ਚ ਵੜ ਗਈ ਜਾ ਕੇ। ਤੇ ਉਹਨਾਂ ਨੇ ਜਦੋਂ ਛੋਹੀ, ਥੱਲੇ ਫਿਰ ਉਤਰ ਗਏ, ਥੱਲੇ ਖਿੜਕ ਆ ਗਏ, ਗਾਂਹ ਲੰਘੇ ਮਹਿਲ ਆ ਗਏ। ਤੇ ਮਹਿਲਾਂ ਦੇ ਵਿੱਚ ਫਿਰ ਰਾਣੀ ਬੈਠੀ, ਜੋਤਾਂ ਦੀ ਰਾਣੀ, ਬਹੁਤ ਸੁਨੱਖੀ, ਤੇ ਉਹਦੇ ਗਲ 'ਚ ਹਾਰ ਪਾਇਆ ਵਿਆ।
ਅੱਛਾ ਜੀ।
ਤੇ ਇੱਥੇ ਬਣਾ ਕੇ ਨਾ ਹਾਰ ਦੇ ਵਿਚਾਲੇ, ਜਿਵੇਂ ਆਪਣਾ ਗੜਬਾ ਹੁੰਦਾ ਸੋਨੇ ਦਾ, ਇੱਥੇ ਕੁੱਜੀ ਵਾਂਗੂ ਬਣਾਈ ਵੀ ਗਲਬੀ। ਉਹ ਦੇਖ ਕੇ ਵਜ਼ੀਰ ਦਾ ਮੁੰਡਾ ਵਾਹਲਾ ਸੋਹਣਾ ਸੀ ਤੇ ਖੁਸ਼ ਹੋ ਗਈ, ਮੋਹਿਤ ਹੋ ਗਈ ਉਹਦੇ ਤੇ।
ਹੂੰ।
ਉਹਨੂੰ ਕਹਿੰਦੀ ਵੀ ਤੁਸੀਂ ਕਿਵੇਂ ਆਏ? ਉਹ ਆਂਹਦੀ ਵੀ ਅਸੀਂ ਤਾਂ ਹੀ ਫਿਰਦੇ ਫੁਰਦੇ ਆ ਗਏ। ਉਹ ਆਂਹਦੀ ਫਿਰ ਮੇਰੇ ਨਾਲ ਵਿਆਹ ਕਰਾ ਲਾ।
ਅੱਛਾ ਜੀ।
ਵਜ਼ੀਰ ਦਾ ਮੁੰਡਾ ਦਾ ਵੀ ਕਰਾ ਲਾ, ਮੈਂ ਕਦੋਂ ਕਹਿੰਦਾ, ਮੈਂ ਤਾਂ ਤਿਆਰ ਹਾਂ। ਚਲ ਉਹਦੇ ਨਾਲ ਉਹਨੇ ਵਿਆਹ ਕਰ ਲਿਆ। ਵਿਆਹ ਕੀਤਾ ਤੇ ਜਦੋਂ ਦੋ ਚਾਰ ਦਿਨ ਉਹਦੇ ਸਪਨੀ ਦਾ ਸਭ ਕੁਝ ਦੱਸਿਆ ਵਾ ਸੀ ਉਹਨਾਂ ਨੂੰ।
ਹੂੰ।
ਉਹਨੇ ਫਿਰ ਪੱਜ ਜੇ ਨਾਲ ਪੁੱਛਿਆ ਵੀ ਆਹ ਜਿਹੜਾ ਤੂੰ ਗਲ 'ਚ ਪਾਈ ਫਿਰਦੀ ਆ ਹਾਰ, ਵੀ ਜਿਹੜੀ ਆਹ ਡੱਬੀ ਜਿਹੀ ਪਾਈ ਫਿਰਦੀ ਆ ਗੜਬਾ ਜਿਹਾ ਬਣਾ ਕੇ ਵਿੱਚ, ਵੀ ਇਹ ਕਾਹਤੋਂ ਪਾਇਆ?
ਹੂੰ।
ਉਹ ਆਂਹਦੀ ਇਹਦੇ ਵਿੱਚ ਜੋਤਾਂ।
ਅੱਛਾ ਜੀ।
ਉਹ ਤਾਂ ਠੀਕ ਆ। ਇੱਕ ਦਿਨ ਫਿਰ ਸੁੱਤੀ ਸੌਂ ਗਈ ਉਹ।
ਹੂੰ।
ਜਦੋਂ ਸੌਂ ਗਈ ਤੇ ਉਹਨੂੰ ਉਹ ਕੱਢ ਲਈ ਵਿੱਚੋਂ, ਖੋਲ੍ਹ ਲਈ। ਖੋਲ੍ਹ ਲਈ ਤਾਂ ਜਾਗ ਆਈ ਤੇ ਬਹੁਤ ਫਿਰ ਔਖੀ ਭਾਰੀ ਹੋਈ, ਗਾਲਾਂ ਗੂਲਾਂ ਵੀ ਕੱਢ ਵੀ ਕਿਉਂ ਖੋਲ੍ਹੀ। ਉਹਨੇ ਫੇਰ ਦੇਤੀ। ਉਹਨੇ ਤਿੰਨ ਚਾਰ ਵਾਰ ਐਵੇਂ ਕਰੀ, ਉਹ ਖੋਲ੍ਹ ਲਏ, ਉਹ ਫਿਰ ਜਦੋਂ ਲੜੇ ਫੇਰ ਦੇ ਦੇ। ਫਿਰ ਇੱਕ ਦਿਨ ਤਾਂ ਉਹ ਜਦੋਂ ਦੇਖਿਆ ਉਹਨੇ ਵੀ ਹੋਰ ਤਾਂ ਕੋਈ ਪੇਸ਼ ਨਹੀਂ ਜਾਂਦੀ, ਐਂ ਤਾਂ ਦਿੰਦੀ ਨਹੀਂ।
ਹੂੰ।
ਉਹਨੇ ਸੁੱਤੀ ਪਈ ਦਿਓ ਵਿੱਚੋਂ ਖੋਲ੍ਹ ਕੇ ਤੇ ਜੋਤ ਕੱਢ ਲਈ ਇੱਕ।
ਅੱਛਾ ਜੀ।
ਜਦੋਂ ਇੱਕ ਜੋਤ ਕੱਢ ਲਈ, ਇੱਕ ਜੋਤ ਕੱਢ ਕੇ ਤੇ ਨਿਕਲ ਚੱਲਿਆ ਉਹ, ਦੋਨੇ ਜਣੇ ਨਿਕਲ ਚੱਲੇ।
ਹੂੰ।
ਜਦੋਂ ਇਹ ਵਾਹਵਾ ਬਾਠ ਚਿਰ ਤੇ ਉਹਨੂੰ ਵੀ ਜਾਗ ਆਈ ਤੇ ਉਹਨੂੰ ਵੀ ਪਤਾ ਲੱਗ ਗਿਆ ਵੀ ਜੋਤ ਲੈ ਗਏ ਕੱਢ ਕੇ।
ਹੂੰ।
ਉਹਨੇ ਛੇ ਦਿਨ ਉਹਦੀ ਫੋਟੋ ਸੀ ਉਹਦੇ ਕੋਲੇ।
ਹੂੰ।
ਉਹਨੇ ਛੇ ਨੇ ਚੱਕ ਕੇ ਦਾ ਫੋਟੋ ਕੱਚ ਦਾ ਵਰਤਮਾਨ ਸੀ ਉਹਦੇ ਵਿੱਚ ਪਾ ਕੇ ਤੇ ਉੱਤੇ ਢੱਕਣ ਬੰਦ ਕਰਤਾ।
ਹੂੰ।
ਉਹਨੂੰ ਭੱਜੇ ਜਾਂਦੇ ਨੂੰ ਕਹਿੰਦੀ, ਲੈ ਹੁਣ ਤੂੰ ਭੱਜਿਆ ਤਾਂ ਜਾਂਦਾ ਆ, ਬਣ ਗਿਆ ਬੁੜਾ ਤੂੰ।
ਹੂੰ। ਹੂੰ।
ਉਹ ਜਮਾਂ ਬੁੜਾ ਹੋ ਗਿਆ।
ਅੱਛਾ ਜੀ।
ਕੁੱਬ ਪੈ ਗਿਆ।
ਹੂੰ।
ਕੁੱਬਾ ਹੋ ਕੇ ਤੁਰਨ ਲੱਗ ਗਿਆ। ਉਹਨੂੰ ਕਹਿੰਦੀ, ਇਹਦਾ ਇਲਾਜ ਵੀ ਹੁਣ ਤੈਨੂੰ ਇਹਦਾ ਮੈਂ ਦੱਸਦੀ ਹਾਂ,
ਹੂੰ।
ਤੇਰੇ ਮੁੰਡਾ ਹੋਊਗਾ।
ਹੂੰ।
ਜਦੋਂ ਮੁੰਡਾ ਹੋਇਆ ਨਾ ਤੇਰੇ, ਮੁੰਡਾ ਚਾਰ ਸਾਲ ਦਾ ਹੋ ਗਿਆ।
ਹੂੰ।
ਉਹ ਚਾਰ ਸਾਲ ਦਾ ਮੁੰਡਾ ਇੱਥੋਂ ਆ ਕੇ ਲਿਜਾਵੇ ਮੇਰੇ ਕੋਲੋਂ।
ਅੱਛਾ ਜੀ।
ਲਿਜਾ ਕੇ ਦਿਨ ਛਿਪਦੇ ਤੋਂ ਪਹਿਲਾਂ ਪਹਿਲਾਂ ਤੇ ਤੇਰੇ ਸ- ਪਏ ਦੇ ਸਿਰਹਾਣੇ ਜਾ ਕੇ ਉਹ ਭੰਨ ਦੇ ਤੇ ਤੂੰ ਇਹੋ ਜਿਹਾ ਮੁੰਡਾ ਬਣ ਜਾਏਗਾ, ਤੇ ਨਹੀਂ ਤੂੰ ਬੁੜਾ ਹੀ ਰਹੇਗਾ।
ਹੂੰ। ਹੂੰ। ਅੱਛਾ ਜੀ।
ਚੱਲ ਬਈ ਉਹ ਲੈ ਕੇ ਨਿਕਲ ਗਿਆ। ਨਿਕਲ ਗਿਆ ਕਿ ਉਹ ਬੁੜਾ ਹੋਇਆ ਵਾ ਤੇ ਉਹ ਮੈਂ ਜਾ ਵੜਿਆ, ਘਰੇ ਜਾ ਵੜਿਆ। ਘਰੇ ਜਾ ਕੇ ਤੇ ਆਪਦੇ ਪਿਓ ਨੂੰ ਕਿਹਾ, ਪਿਓ ਨੂੰ ਕਹਿ ਕੇ ਵੀ ਮੈਂ ਜੋਤਾਂ ਲੈ ਆਇਆ ਤੇ ਡੌਂਡੀ ਫਿਰਾ ਦੇ, ਰਾਜੇ ਨੂੰ ਦੱਸ ਦੇ।
ਹੂੰ।
ਉਹਨੇ ਰਾਜੇ ਨੂੰ ਦੱਸਿਆ ਵੀ ਮੇਰਾ ਮੁੰਡਾ ਆ ਗਿਆ, ਬਈ ਉਹ ਜੋਤ ਲਿਆਇਆ ਤੇਰੀ ਅੱਖਾਂ ਦੀ ਜੋਤ ਲਾ, ਨਿਗਾਹ ਦਵਾਈ ਲਾ ਲਾ।
ਹੂੰ।
ਉਹ ਆਂਹਦਾ ਵੀ ਠੀਕ ਆ। ਚਲ ਦੂਏ ਦਿਨ ਫਿਰ ਇਕੱਠ ਹੋਇਆ ਕਚਹਿਰੀ ਦੇ ਵਿੱਚ, ਬਹੁਤ ਲੋਕ ਜਾ ਵੜੇ ਵੀ ਦੇਖਾਂਗੇ ਜੋਤ ਲਿਆ ਵੀ ਦਿਸਣ ਲੱਗਦਾ, ਨਹੀਂ ਦਿਸਣ ਲੱਗਦਾ। ਉਹ ਜਿਹੜੀ ਚੀਜ਼ ਕਿਤੇ ਨਾ ਦੇਖੀ ਹੋਵੇ ਨਾ, ਉਹ ਚੀਜ਼ ਦਾ ਚਾ ਅਚੰਭ ਹੋ ਜਾਂਦਾ। ਸਾਡੇ ਹੁਣ ਮੇਰਾ ਸੰਤਾਲੀ ਦਾ ਜਨਮ ਆ ਤੇ ਅਸੀਂ ਇਹ ਕਿਤੇ ਦੇਖੇ ਨਹੀਂ ਸੀ, ਬੁੜੇ ਹੋਏ ਪਏ ਆ ਨੱਪਦੇ। ਸਾਡੇ ਇੱਥੇ ਮਰਾਸੀ ਮਰ ਗਿਆ ਤੇ ਪਹਿਲਾਂ ਉਹ ਸਾਡੇ ਪਿੰਡ ਦੇ ਬੋਡੀ ਲੈ ਗਏ, ਬੋਡੀਆਂ ਤੋਂ ਫਿਰ ਸਾਡੇ ਪਿੰਡ ਦੇ ਲਿਆਏ, ਹੋ ਗਏ ਸਾਡੇ ਸੱਠ ਸਾਲ ਆਏ ਨੂੰ। ਜਦੋਂ ਉਹ ਮਰ ਗਿਆ ਤੇ ਉੱਥੇ ਕਬਰਾਂ 'ਚ ਤਾਂ ਉਹਨੇ ਕੱਢਣ ਲੱਗੇ ਉਹਦੀ ਕਬਰ, ਤੇ ਉਦੋਂ ਸਾਰਾ ਪਿੰਡ ਇਕੱਠਾ ਹੋਇਆ ਪਿਆ।
ਹਾਂ। ਹੂੰ।
ਉਹ ਇਕੱਠਾ ਦੇਖਣ ਦੇ ਮਾਰੇ ਵੀ ਦੇਣੇ ਆ ਕਬਰ ਕਿਵੇਂ ਪੱਟਦੇ ਆ।
ਕਬਰ
ਉਹ ਤਾਂ ਉਹ ਫਿਰ ਚਾਅ ਨੂੰ ਤੇ ਇਕੱਠੇ ਹੋਏ ਤੇ ਸਾਰਾ ਇਕੱਠਾ ਹੋ ਗਿਆ ਸ਼ਹਿਰ।
ਹੂੰ।
ਉਹਨੇ ਫਿਰ ਜਦੋਂ ਉਹ ਦਵਾਈ ਪਾਈ, ਉਹਦੀ ਨਿਗਾਹ ਆ ਗਈ।
ਹੂੰ। ਠੀਕ ਹੈ ਜੀ।
ਜਦੋਂ ਨਿਗਾਹ ਆ ਗਈ ਤੇ ਪਤਾ ਲੱਗ ਗਿਆ ਤੇ ਝਾਖਿਆ ਤੇ ਉਹ ਬੇਈਮਾਨ ਹੋ ਗਿਆ, ਮੁੱਕਰ ਗਿਆ, ਰਾਜਾ ਮੁੱਕਰ ਗਿਆ।
ਅੱਛਾ ਜੀ।
ਰਾਜਾ ਆਂਹਦਾ ਵੀ ਠੀਕ ਆ, ਤੂੰ ਲਿਆਇਆ, ਹੋਰ ਜਿਹੜਾ ਕੁਛ ਤੇਰੀ ਮਰਜ਼ੀ ਮੰਗ। ਠੀਕ ਆ, ਹੋਕਾ ਮੇਰਾ ਦਵਾਇਆ ਵਿਆ, ਪਰ ਮੈਂ ਤੈਨੂੰ ਵਿਆਹ ਨਹੀਂ ਸਕਦਾ।
ਹੂੰ। ਅੱਛਾ ਜੀ।
ਕਿੱਥੇ ਮੇਰੀ ਕੁੜੀ, ਕਿੱਥੇ ਤੂੰ ਬੁੜਾ ਕੁੱਬਾ ਹੋਇਆ ਵਾ ਤੁਰਦਾ, ਵੀ ਤੈਨੂੰ ਮੈਂ ਵਿਆਹ ਨਹੀਂ ਸਕਦਾ।
ਹੂੰ।
ਉਹ ਕੁੜੀ ਨੇ ਕਿਤੇ ਕਿਹਾ ਵੀ ਨਹੀਂ, ਮੈਂ ਦੇਖ ਕਿੱਡੀ ਇਹਨੇ ਕੁਰਬਾਨੀ ਕੀਤੀ ਆ, ਵੀ ਤੂੰ ਹੁਣ ਐਂ ਕਰ ਵੀ ਉਹਨੇ ਸਾਰੀ ਹਕੀਕਤ ਕੁੜੀ ਨੂੰ ਜਾ ਕੇ ਦੱਸਤੀ ਸੀ ਵੀ ਇਸ ਤਰ੍ਹਾਂ ਮੈਂ ਲਿਆਇਆ, ਐਂ ਕਰਕੇ ਆਪਣੇ ਮੁੰਡਾ ਹੋਊਗਾ, ਮੇਰੀ ਹੋ ਗਈ ਆਹ ਹਾਲਤ, ਫੇਰ ਮੇਰੀ ਉਹ ਰੂਹ ਹੋ ਸਕਦੀ ਆ, ਨਹੀਂ ਮੈਂ ਇਹੋ ਜਿਹਾ ਹੀ ਰਹੂੰਗਾ।
ਹਾਂ। ਹਾਂ।
ਉਹ ਫਿਰ ਕੁੜੀ ਕਹਿੰਦੀ ਵੀ ਨਹੀਂ, ਮੈਨੂੰ ਤਾਂ ਇਹਦੇ ਨਾਲ ਵਿਆਹ। ਰਾਜੇ ਨੇ ਗੁੱਸੇ ਦੇ ਵਿੱਚ ਧੱਕਾ ਮਾਰਿਆ ਕੁੜੀ ਨੂੰ, ਕੁੜੀ ਡਿੱਗ ਪਈ। ਥੌਲੇ 'ਚ ਵੱਜੀ ਜਾ ਕੇ ਤੇ ਗਲੀ ਗਲੀ ਹੋ ਗਈ ਕੁੜੀ ਦੇ। ਗਲੀ ਹੋ ਗਈ ਤੇ ਚੱਲ ਉਹਨੇ ਪੱਟੀ ਪੁੱਟੀ ਬੰਨ੍ਹਤੀ, ਬੰਨ੍ਹ ਕੇ ਕੁੜੀ ਫਿਰ ਮਹਿਲਾਂ 'ਚ ਨਹੀਂ ਗਈ। ਕੁੜੀ ਉਹ ਮੁੰਡੇ ਦੇ ਨਾਲ ਹੀ ਆ ਗਈ ਜਿਹੜਾ ਬੁੜਾ ਬਣਿਆ ਹੋਇਆ ਸੀ। ਉੱਥੋਂ ਜਿਉਂ ਨਿਕਲੇ ਤਾਂ ਉਹ ਦੂਰ ਜਾ ਵੜੇ। ਦੂਰ ਜਾ ਕੇ ਤੇ ਉਹਨਾਂ ਨੇ ਵੀ ਆਪਦੀ ਝੁੰਬੀ ਜਿਹੀ ਬਣਾ ਲਈ, ਉੱਥੇ ਰਹਿਣ ਲੱਗ ਗਏ। ਰਹਿਣ ਕੀ ਲੱਗ ਗਏ, ਉਹ ਜਿਹੜਾ ਮੁੰਡਾ ਸੀ ਵਜ਼ੀਰ ਦਾ, ਉਹ ਕੁੱਬਾ ਹੋਇਆ ਵਿਆ।
ਅੱਛਾ ਜੀ।
ਉਹ ਲੱਕੜਾਂ ਵੱਢਿਆ ਕਰੇ, ਲੱਕੜਹਾਰਾ ਬਣ ਗਿਆ, ਲੱਕੜਾਂ ਵੱਢਿਆ ਕਰੇ, ਲੱਕੜਾਂ ਵੇਚ ਜਿਆ ਕਰੇ।
ਅੱਛਾ ਜੀ।
ਤੇ ਆਪਦਾ ਰੋਟੀ ਟੁੱਕ ਖਾਈ ਜਾਣ। ਤੇ ਉਧਰ ਉਹਨੂੰ ਵੀ ਸਾਰੀ ਬਿੜਕ ਸੀ ਵੀ ਉਹਨੇ ਵਿਆਹ ਕਰਾ ਲਿਆ ਤੇ ਫਲਾਨੇ ਥਾਂ ਰਹਿੰਦਾ। ਤੇ ਚੌਂ ਸਾਲਾਂ ਬਾਅਦ, ਤਿੰਨਾਂ ਸਾਲਾਂ ਬਾਅਦ ਫਿਰ ਉਹਦੇ ਮੁੰਡਾ ਹੋਇਆ।
ਅੱਛਾ ਜੀ।
ਜਦੋਂ ਮੁੰਡਾ ਹੋ ਗਿਆ ਤੇ ਹੌਲੀ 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 ਅੱਜ ਹੋਰ ਭਲਕ ਹੋਰ, ਅੱਜ ਹੋਰ ਭਲਕ ਹੋਰ। ਤੇ ਉਹ ਮੁੰਡਾ ਜਦੋਂ ਚੌਂ ਸਾਲਾਂ ਦਾ ਹੋ ਗਿਆ, ਉਹਨੂੰ ਪਤਾ ਲੱਗ ਗਿਆ ਵੀ ਹੁਣ ਇਹ ਆਉਣਗੇ ਚੱਕਣ। ਉਹਨੇ ਫਿਰ ਬੰਦੇ ਭੇਜੇ ਦੋ ਉਹ ਮੁੰਡੇ ਨੂੰ ਮਾਰਨ ਦੀ ਖਾਤਰ। ਜਦੋਂ ਮੁੰਡੇ ਨੂੰ ਮਾਰਨ, ਮੁੰਡਾ ਚੁਸਤ ਬਹੁਤ ਸੀ, ਜ਼ਿਆਦੇ ਚੁਸਤ ਚਲਾਕ ਬਹੁਤ ਸੀ। ਉਹ ਮੁੰਡੇ ਦਾ ਪਿਓ, ਵਜ਼ੀਰ ਦਾ ਮੁੰਡਾ, ਉਹਨੂੰ ਨਾਲ ਲੈ ਗਿਆ। ਨਾਲ ਲਿਜਾ ਕੇ ਬੁਹਾ ਕੇ ਦਾ ਪਾਸੇ ਤੇ ਆਪ ਦੂਰ ਲੱਕੜਾਂ ਲੱਕੜਾਂ ਵੱਢਣ। ਜਦੋਂ ਉਹ ਮੁੰਡੇ ਦੇ ਨੇੜੇ ਹੈ ਤੇ ਮੁੰਡੇ ਨੂੰ ਪਤਾ ਲੱਗਿਆ ਤੇ ਮੁੰਡੇ ਨੇ ਮਾਰੀਆਂ ਚੀਕਾਂ ਤੇ ਉਹ ਵਜ਼ੀਰ ਦਾ ਮੁੰਡਾ ਭੱਜ ਕੇ ਆ ਗਿਆ ਕੁਹਾੜਾ ਲੈ ਕੇ ਤੇ ਛੱਡ ਕੇ ਭੱਜ ਗਏ। ਨਹੀਂ ਮਾਰ ਜਾਂਦੇ ਉਹ, ਛੱਡ ਕੇ ਭੱਜ ਗਏ। ਉਹਨੂੰ ਵੀ ਪਤਾ ਸੀ ਰਾਣੀ ਨੂੰ ਵੀ ਇਹ ਹੁਣ ਦਿਨ ਆਉਣਗੇ, ਲਾਜ਼ਮੀ ਆਉਣਗੇ। ਦਿਨ ਵੀ ਉਹ ਆ ਗਿਆ, ਅਖੀਰਲਾ ਦਿਨ।
ਅੱਛਾ ਜੀ।
ਉਹ ਦਿਨ ਆ ਗਿਆ ਜਿੱਦੇ ਉਹਦੀ ਚੱਕਣੀ ਸੀ ਫੋਟੋ ਉੱਥੋਂ। ਤੇ ਇਹ ਫਿਰ ਰਾਜੇ ਦੀ ਕੁੜੀ ਤਾਂ ਮੁੰਡੇ ਨੂੰ ਚੱਕ ਕੇ ਗੋਦੀ ਤੇ ਲੈ ਕੇ ਮਹਾਰਾਜ ਦਾ ਨਾਂ ਤੇ ਲੈ ਕੇ ਉਹ ਛਾਪ ਤੇ ਤੁਰ ਗਈ। ਜਾਂ ਹੌਲੀ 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 ਜਾਂਦੀ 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 ਤੇ ਉਹ ਸਮੁੰਦਰ ਤੇ, ਅ, ਸਰੋਵਰ ਤੇ ਜਾ ਵੜੀ। ਸਰੋਵਰ ਤੇ ਜਾ ਕੇ ਜਦੋਂ ਛਾਪ ਉਹਨੇ ਛੋਹੀ ਵਿੱਚ, ਪਾਣੀ ਤਾਂ ਆ ਗਿਆ, ਗਾਂਹ ਲੰਘ ਗਈ। ਗਾਂਹ ਲੰਘੀ ਤੇ ਅੰਦਰ ਵੜ ਗਏ। ਅੰਦਰ ਵੜ ਕੇ ਜਿਹੜੀ ਫੋਟੋ ਸੀ, ਫੋਟੋ ਉਹਦੀ ਉੱਚੇ ਥਾਂ ਧਰੀ ਵੀ ਸੀ। ਉਹ ਸੀ ਤਾਂ ਵੀ ਜੇ ਮੁੰਡਾ ਚੱਕ ਕੇ ਲਾਹੇ, ਜੇ ਉਹ ਆਪ ਚੱਕ ਕੇ ਲੱਗਦੀ ਆ, ਫਿਰ ਉਹ ਗੱਲ ਨਹੀਂ ਸੀ ਬਣਦੀ। ਉਹ ਮੁੰਡਾ ਤੋਂ ਚੜ੍ਹਿਆ ਨਾ ਜਾਵੇ, ਮੁੰਡੇ ਤੋਂ ਚੱਕੀ ਨਾ ਜਾਵੇ। ਉਹਨੂੰ ਇੱਕ ਤਾਂ ਡਰ ਵੀ ਸੂਰਜ ਨਾ ਛਿਪ ਜੇ, ਇੱਕ ਡਰ ਵੀ ਕਿਤੇ ਰਾਣੀ ਨੂੰ ਨਾ ਪਤਾ ਲੱਗ ਜੇ। ਉਹਨੇ ਜਦੋਂ ਮੁੰਡੇ ਨੂੰ ਘੂਰਿਆ ਤੇ ਮੁੰਡਾ ਰੋਣ ਲੱਗ ਗਿਆ, ਰੋਣ ਲੱਗ ਗਿਆ, ਉਹਦੀਆਂ ਲੱਤਾਂ ਨੂੰ ਚਿੰਬੜਿਆ। ਉਹ ਵੀ ਇਹ ਵੀ ਕੰਮ ਕਸੂਤਾ ਹੀ ਆ। ਫਿਰ ਉਹ ਆਪ ਇਹਦੇ ਮੌਰਾਂ ਤੇ ਬਹਾ ਕੇ ਉਹਨੇ ਤਾਂ ਚੱਕਿਆ ਮੁੰਡਾ, ਫੇਰ ਨਾ ਮੁੰਡੇ ਦੇ ਹੱਥ ਗਏ। ਫਿਰ ਉਹਨੇ ਐਡੇ ਪੱਥਰ ਚੱਕੇ, ਪੱਥਰ ਚੱਕ ਕੇ ਉਹਦੇ ਪੈਰਾਂ ਥੱਲੇ ਰੱਖੇ, ਪੈਰਾਂ ਥੱਲੇ ਰੱਖ ਕੇ ਫਿਰ ਉਹਨਾਂ ਤੇ ਆਪ ਚੜ੍ਹੀ। ਉਹਨਾਂ ਤੇ ਚੜ੍ਹ ਕੇ ਫਿਰ ਮੁੰਡਾ ਮੋਢੇ ਤੇ ਰੱਖ ਕੇ ਚੜ੍ਹਾਇਆ, ਤਾਹਾਂ ਤੋਂ ਲਾਹ ਲਿਆ। ਲਾਹ ਕੇ ਵਰਤਮਾਨ ਜਾਂ ਭੱਜ ਲਿਆ, ਉੱਧਰੋਂ ਦਿਨ ਵੀ ਜਾਵੇ ਤੇ ਉੱਧਰੋਂ ਪਹਿਰ ਦਿਨ ਰਹਿ ਗਿਆ ਤੇ ਉੱਧਰੋਂ ਬਾਠ ਵੀ ਬਹੁਤ।
ਅਖੀਰੀ ਫਿਰ ਹੋ ਜਾਈ ਲਈ ਲਈ ਆ ਗਈ ਦਿਨ ਖੜੇ ਖੜੇ। ਆ ਕੇ ਉਹਦੇ ਪਏ ਦੇ ਸਿਰਹਾਣੇ ਫਿਰ ਜਦੋਂ ਭੰਨਿਆ ਨਾ, ਭੰਨਣ ਸਾਰ ਜਿਹੜਾ ਉਹ ਬੁੜਾ ਬਣਿਆ ਹੋਇਆ ਸੀ, ਬੁੜੇ ਤੋਂ ਉਹੀ ਮੁੰਡਾ ਬਣ ਗਿਆ। ਜਦੋਂ ਉਹ ਮੁੰਡਾ ਬਣ ਗਿਆ, ਫਿਰ ਉਹ ਆਪਦੇ ਪਿਓ ਕੋਲੇ ਲੈ ਕੇ ਗਈ ਉਹਨੂੰ। ਫਿਰ ਪਿਓ ਨੂੰ ਜਾ ਕੇ ਦਿਖਾਇਆ ਉਹਨੇ, ਆਂਹਦੀ ਤੂੰ ਤਾਂ ਵਿਆਹੁੰਦਾ ਨਹੀਂ ਸੀ ਨਾ, ਮੈਂ ਇਹਦੇ ਨਾਲ ਕਰਾਰ ਕੀਤਾ ਵਾ ਸੀ, ਮੇਰਾ ਜ਼ਬਾਨ ਤੇਰੀ ਵੀ ਕੀਤੀ ਵੀ ਸੀ, ਹੋਕੇ ਦਵਾਏ ਵੇ ਸੀ। ਆਹ ਤਾਂ ਖੜਾ ਤੇਰਾ ਦੋਹਤਾ ਆ, ਉਹੀ ਆ ਵੀ ਇਹਨੂੰ ਡਿਸਕਾਊਂਟ ਆ ਇੰਨਾ ਕੱਟਿਆ ਇਹਨੇ, ਜਿੱਥੋਂ ਤੈਨੂੰ ਜੋਤ ਲਿਆਂਦੀ ਆ ਉਹਦਾ ਬੁੜਾ ਬਣਾਇਆ ਸੀ, ਉਹਨੇ ਸਰਾਫ ਦਿੱਤਾ ਹੋਇਆ ਸੀ। ਫਿਰ ਨਾਲੇ ਤਾਂ ਉਹਨੇ ਉਹ ਜਿਹੜਾ ਵਿਆਹੀ ਵੀ ਸੀ ਇਹ, ਫਿਰ ਨਾਲੇ ਰਾਜੇ ਨੇ ਉਹਨੂੰ ਰਾਜ ਦਿੱਤਾ। ਇਹ ਸਭ ਕੁਛ ਹੀ ਆ ਜਿਹੜਾ ਨਾ, ਇਹ ਸਾਰਾ ਦੁੱਖ ਭੋਗ ਕੇ ਹੀ ਮਿਲਦਾ ਕੋਈ ਵੀ ਕੰਮ ਆ।